ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਣੀ ਕਣਕਾਂ ਦੇ ਵਿੱਚ ਇੱਕ ਬਹੁਤ ਵੱਡਾ ਨਦੀਨ, ਜਿਹੜਾ ਬਹੁਤ ਵੱਡਾ ਇੱਕ ਸਿਰਦਰਦੀ ਕਿਸਾਨ ਵੀਰਾਂ ਦੀ ਬਣ ਚੁੱਕਿਆ ਇਸ ਟਾਈਮ, ਤੇ ਜਿਹਨੇ ਕਣਕ ਦਾ ਜਿੰਨੀ ਆਪਾਂ ਕਹਿ ਦਈਏ ਹੋਣਾ ਬੰਦ ਕਰਨ ਵਾਲਾ ਕੰਮ ਕਰਤਾ, ਉਹ ਨਦੀਨ ਹੈਗਾ ਕਿਸਾਨ ਵੀਰੋ ਗੁੱਲੀ ਡੰਡਾ। ਤੇ ਜੇਕਰ ਗੁੱਲੀ ਡੰਡਾ ਕਿਸਾਨ ਵੀਰੋ ਆਪਣੀ ਕਣਕ ਦੇ ਵਿੱਚ ਹੋ ਜੇ, ਤਾਂ ਕਈ ਵਾਰ ਕਿਸਾਨ ਵੀਰ ਗੁੱਲੀ ਡੰਡਾ ਮਾਰਦੇ ਮਾਰਦੇ ਆਪਣੀ ਕਣਕ ਵੀ ਮਾਰ ਲੈਂਦੇ ਨੇ। ਤੇ ਦਵਾਈਆਂ ਕਿਉਂਕਿ ਸਟਰੋਂਗ ਸਾਲਟ ਆਉਂਦੇ ਨੇ, ਕਈ ਵਾਰ ਕਿਸੇ ਸੋਹਲ ਬੀਜ ਦੇ ਉੱਪਰ ਸਟਰੋਂਗ ਸਾਲਟ ਹੋ ਜਾਂਦਾ ਵੀਰੇ, ਬਹੁਤ ਜਿੱਦਾਂ ਕਹਦੇ ਗੜਬੜੀ ਹੋ ਸਕਦੀ ਹੈ। ਪਰ ਇਸ ਨੇ ਨੱਕ ਦੇ ਦਮ, ਨੱਕ ਵਿੱਚ ਦਮ ਕਰਿਆ ਪਿਆ ਕਿਸਾਨ ਵੀਰਾਂ ਦੇ। ਚਲੋ ਇਹਨੂੰ ਮਾਰਨ ਦੇ ਲਈ ਸਪਰੇਆਂ ਬਹੁਤ ਆ ਰਹੀਆਂ ਨੇ, ਪ੍ਰੀ ਐਮਰਜੈਂਸੀ ਸਪਰੇਆਂ ਆ ਰਹੀਆਂ ਨੇ ਵੀ ਬੀਜਣ ਸਾਰ ਕਰਨ ਵਾਲੀਆਂ, ਹੋਰ ਵੀ ਸਪਰੇਆਂ ਬਹੁਤ ਆ ਰਹੀਆਂ ਨੇ, ਵਧੀਆ ਰਿਜ਼ਲਟ ਵੀ ਮਿਲ ਰਹੇ ਨੇ ਕਿਸਾਨ ਵੀਰਾਂ ਨੂੰ। ਤੇ ਕਿਸਾਨ ਵੀਰ ਕਈ ਵਾਰ ਕੀ ਕਰਦੇ ਨੇਗੇ, ਗੁੱਲੀ ਡੰਡੇ ਦੇ ਨਾਲ ਵਧੀਆ ਖੜੀ ਕਣਕ ਦਾ ਝਾੜ ਘਟਾ ਲੈਂਦੇ ਨੇ ਉਹ ਗੁੱਲੀ ਡੰਡਾ ਮਾਰਨ ਨਾਲ। ਤਾਂ ਕਿਸਾਨ ਵੀਰੋ, ਮੈਂ ਤੁਹਾਨੂੰ ਇੱਕ ਗੱਲ ਦੀ ਬੇਨਤੀ ਕਰਦਾ ਵੀ ਜੇਕਰ ਤੁਸੀਂ ਗੁੱਲੀ ਡੰਡੇ ਦੀ ਸਪਰੇਅ ਕਰਨੀ ਹੈ ਨਾ, ਤਾਂ ਤੁਸੀਂ ਚਾਲੀ ਕੁ ਦਿਨ, ਪੰਤਾਲੀ ਕੁ ਦਿਨਾਂ ਤੱਕ ਮੰਨ ਕੇ ਚਲੋ ਇਹਨੂੰ ਹੱਦ ਰੱਖਿਆ ਕਰੋ, ਕਿਉਂਕਿ ਜਦੋਂ ਉਦੋਂ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਆਪਾਂ ਸਪਰੇਅ, ਕਈ ਵਾਰ ਕਿਸਾਨ ਵੀਰ ਕੀ ਕਰਦੇ ਨੇ, ਸੱਠ ਪੈਂਹਠ ਦਿਨ ਤੇ ਜਾ ਕੇ ਸਟਰੋਂਗ ਸਾਲਟ ਕਰ ਦਿੰਦੇ ਨੇ, ਸੱਤਰ ਦਿਨ ਤੇ। ਤਾਂ ਕਿਸਾਨ ਵੀਰੋ ਉਹਦੇ ਨਾਲ ਆਪਣੀ ਕਣਕ ਆ ਉਹਦੀ ਗਰੋਥ ਵੀ ਰੁਕਦੀ ਆ, ਝਾੜ ਵੀ ਰੁਕਦਾ, ਝਾੜ ਵੀ ਘਟਦਾ ਕਣਕ ਦੀ, ਉਹ ਗੱਲਬਾਤ ਨਹੀਂ ਕਿਸਾਨ ਵੀਰੋ ਰਹਿੰਦੀ। ਕਿਉਂਕਿ ਪੰਜਾਹ ਦਿਨ ਤੋਂ ਥੱਲੇ ਥੱਲੇ ਕਿਸਾਨ ਵੀਰੋ ਟਿਲਰਿੰਗ ਟਾਈਮ ਹੁੰਦਾ ਗਾ ਕਣਕ ਦਾ, ਬਹੁਤ ਵਧੀਆ ਸਮਾਂ ਹੁੰਦਾ ਇਹ। ਜੇਕਰ ਕਣਕ ਨੂੰ ਮਾੜਾ ਮੋਟਾ ਤੁਹਾਡੀ ਨੂੰ ਧੱਕਾ ਵੀ ਵੱਜੂ ਤਾਂ ਉਹ ਵੀ ਰਿਕਵਰ ਹੋ ਜਾਊਗਾ। ਇਹ ਟਾਈਮ ਆ ਜਿਹੜਾ ਬੈਸਟ ਟਾਈਮ ਆ ਗੁੱਲੀ ਡੰਡੇ ਦੀ ਸਪਰੇਅ ਕਰਨ ਦਾ। ਤੇ ਮੈਟਰੀਬਿਊਸ਼ਨ ਵੀ ਕਈ ਕਿਸਾਨ ਵੀਰ ਚਲੋ ਪਾ ਰਹੇ ਨੇਗੇ, ਉਹ ਵੀ ਵਧੀਆ ਗੱਲ ਹੈ। ਪਰ ਕਿਸਾਨ ਵੀਰੋ, ਜੇਕਰ ਤੁਸੀਂ ਸਪਰੇਅ ਕਰਨੀ ਹੈ ਨਾ ਗੁੱਲੀ ਡੰਡੇ ਦੀ, ਕੋਈ ਵੀ ਕਰਨੀ ਹੈ, ਚਾਹੇ ਤੁਸੀਂ ਲੀਡਰ ਕਰਨੀ ਹੈ, ਚਾਹੇ ਐਕਸੀਅਲ ਕਰਨੀ ਹੈ, ਚਾਹੇ ਚਲੋ ਐਕਸੀਅਲ ਤੇ ਟੌਪਿਕ ਆ ਜਿਹੜੀ ਤਾਂ ਸੱਠ ਪੈਂਹਠ ਦਿਨ ਤੱਕ ਵੀ ਹੋ ਸਕਦੀਆਂ ਨੇਗੀਆਂ, ਕਿਉਂਕਿ ਨਰਮ ਸਾਲਟ ਨੇ ਇੰਨੀ ਇਹਨਾਂ ਦਾ ਜਾਨੀ ਜ਼ਿਆਦਾ ਧੱਕਾ ਨਹੀਂ ਕਣਕ ਨੂੰ ਲੱਗਦਾ ਕੋਈ ਐਕਸੀਅਲ ਤੇ ਟੌਪਿਕ। ਪਰ ਜਿਹੜੀਆਂ ਕਿਸਾਨ ਵੀਰੋ ਐਟਲਾਂਟਿਸ, ਸਾਗਨ, ਬਾਕੀ ਹੋਰ ਦਵਾਈਆਂ ਨੇ ਜਿਹੜੀਆਂ ਜਿਨ੍ਹਾਂ 'ਚ ਮੈਟਰੀ ਮਿਕਸ ਆਉਂਦੀ ਆ ਜਾਂ ਵਧੀਆ ਸਾ ਤਕੜੇ ਸਾਲਟ ਨੇ ਜਿਹੜੇ ਗੁੱਲੀ ਡੰਡਾ ਮਾਰਨ ਵਾਲੇ, ਲੀਡਰ ਵਗੈਰਾ, ਇਹ ਕਿਸਾਨ ਵੀਰੋ ਤੁਸੀਂ ਐਦੂ ਅੱਗੇ ਨਾ ਲੈ ਕੇ ਜਾਇਓ ਪੰਤਾਲੀ ਦਿਨ ਤੋਂ, ਪੰਤਾਲੀ ਪੰਜਾਹ ਦਿਨ ਤੋਂ ਥੱਲੇ ਥੱਲੇ ਰੱਖਿਓ, ਤਾਂ ਜੋ ਇਹਦਾ ਰਿਜ਼ਲਟ ਆ ਜਿਹੜਾ ਤੁਹਾਨੂੰ ਰਿਜ਼ਲਟ ਵੀ ਵਧੀਆ ਮਿਲ ਜਾਏ, ਕਿਉਂਕਿ ਛੋਟੀ ਕਣਕ ਦੇ ਵਿੱਚ ਗੁੱਲੀ ਡੰਡਾ ਮਾਰਨਾ ਬਿਲਕੁਲ ਸਹੀ ਸਹੀ ਰਹਿੰਦਾ ਹੈਗਾ। ਤੇ ਬਾਕੀ ਜੇਕਰ ਕਿਸਾਨ ਵੀਰੋ ਤੁਸੀਂ ਆਪਾਂ ਵਧੀਆ ਰਿਜ਼ਲਟ ਲੈਣੇ ਨੇ ਨਾ, ਤਾਂ ਪਾਣੀ ਵਧੀਆ ਲਾਇਓ ਸਪਰੇਅ ਦੇ ਉੱਪਰ, ਗੁੱਲੀ ਡੰਡੇ ਦੇ ਉੱਪਰ।
ਤੇ ਹੱਥਾਂ ਵਾਲੇ ਪੰਪ ਨਾਲ ਕਰਨ ਦੀ ਜੇਕਰ ਬੰਦਾ ਕੋਸ਼ਿਸ਼ ਕਰੇ ਤਾਂ ਇਹਦਾ ਰਿਜ਼ਲਟ ਤੁਹਾਨੂੰ ਉਦੋਂ ਵੀ ਬੈਟਰ ਮਿਲ ਸਕਦਾ, ਕਿਉਂਕਿ ਜਦੋਂ ਧੂੜਾ ਬਣ ਜਾਂਦਾ ਤਾਂ ਕਿਸਾਨ ਵੀਰੋ ਉਹ ਪੂਰਾ ਗੁੱਲੀ ਡੰਡੇ ਦੇ ਉੱਪਰ ਨਹੀਂ ਪੈਂਦਾ ਹੈਗਾ। ਜੋ ਹੱਥਾਂ ਵਾਲਾ ਪੰਪ ਹੁੰਦਾ ਕਿਸਾਨ ਵੀਰੋ, ਇਹਦੇ ਵਿੱਚ ਧੂੜਾ ਨਹੀਂ ਬਣਦਾ, ਛਿੱਟੇ ਗਿਰਦੇ ਨੇ, ਤਾਂ ਛਿੱਟਿਆਂ ਦੇ ਨਾਲ ਕਿਸਾਨ ਵੀਰੋ ਆਪਣੇ ਨੀਚੇ ਜਿਹੜੀ ਦਵਾਈ ਆ ਉਹ ਲੰਘ ਜਾਂਦੀ ਆ, ਵਧੀਆ ਉਹਦਾ ਰਿਜ਼ਲਟ ਕਿਸਾਨ ਵੀਰੋ ਤੁਹਾਨੂੰ ਮਿਲ ਜਾਂਦਾ ਗਾ। ਇਹ ਦੋ ਤਿੰਨ ਗੱਲਾਂ ਦਾ ਕਿਸਾਨ ਵੀਰੋ ਧਿਆਨ ਰੱਖਿਓ। ਦੂਜੇ ਨੰਬਰ ਤੇ ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਪਾਈ ਸੀਗੀ ਵੀ ਜੇਕਰ ਤੁਸੀਂ ਟੂ ਫੋਰ ਡੀ ਦਵਾਈ ਦੀ ਸਪਰੇਅ ਕਰਨੀ ਆ ਚੌੜੇ ਪੱਤੀ ਵਾਲੇ ਵਾਸਤੇ, ਤਾਂ ਤੁਸੀਂ ਕਿਸਾਨ ਵੀਰੋ ਭੁੱਲ ਕੇ ਵੀ ਕਿਸੇ ਗੁੱਲੀ ਡੰਡੇ ਵਾਲੀ ਸਪਰੇਅ ਦੇ ਵਿੱਚ ਉਹਨੂੰ ਮਿਕਸ ਨਾ ਕਰੋ ਵੀਰ ਬਣ ਕੇ, ਨਹੀਂ ਤੁਹਾਡਾ ਜਿਹੜਾ ਬਣਿਆ ਬਣਾਇਆ ਕੰਮ ਹੈ ਕਣਕ ਪਾਲੀ ਪਨਾਸੀ ਤੁਹਾਨੂੰ ਬਹੁਤ ਜ਼ਿਆਦਾ ਉਹਦਾ ਜਿਹੜਾ ਧੱਕਾ ਦੇਖਣ ਨੂੰ ਮਿਲੂਗਾ। ਟੌਪਿਕ ਦਵਾਈ ਦੇ ਨਾਲ ਤਾਂ ਚਲੋ ਮਿਕਸ ਮਾੜੀ ਮੋਟੀ ਹੋ ਜਾਂਦੀ ਹੈ, ਇਹ ਨਹੀਂ ਆਦਰ ਦਵਾਈ ਦੇ ਨਾਲ ਕਿਸੇ ਨਾਲ ਇਹ ਮਿਕਸ ਨਹੀਂ ਹੁੰਦੀ, ਕਿਉਂਕਿ ਜੋ ਆਪਣੇ ਨਾਲ ਬੀਤਿਆ ਹੁੰਦਾ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਬਾਕੀ ਕਿਸਾਨ ਵੀਰੋ ਜਿਹੜੇ ਸਟਰੋਂਗ ਸਾਲਟ ਨੇ, ਤੁਸੀਂ ਦੁਕਾਨਦਾਰ ਦੀ ਰਾਏ ਲਏ ਬਿਨਾਂ ਨਾ ਕਰਿਆ ਕਰੋ ਇਹਨਾਂ ਨੂੰ, ਕਿਉਂਕਿ ਕਿਸਾਨ ਵੀਰੋ ਕਈ ਬੀਜ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਤੇ ਸਟਰੋਂਗ ਸਾਲਟ ਆਪਾਂ ਨਹੀਂ ਵਰਤ ਸਕਦੇ, ਪਰ ਆਪਾਂ ਜਦੋਂ ਵਰਤ ਲੈਂਦੇ ਆਂਗੇ ਤਾਂ ਉਹ ਆਪਣੀ ਕਣਕ ਨੂੰ ਧੱਕਾ ਮਾਰ ਜਾਂਦੇ ਨੇ, ਕਣਕ ਦਾ ਬੱਚ ਮਰ ਜਾਂਦਾ, ਕਣਕ ਬਿਰਲੀ ਪੈ ਜਾਂਦੀ ਆ, ਡੰਡੀ ਚੜ੍ਹਨ ਲੱਗ ਜਾਂਦੀ ਆ, ਬਹੁਤ ਪਰੇਸ਼ਾਨੀਆਂ ਦਾ ਜਿਹੜਾ ਆਪਾਂ ਨੂੰ ਸਾਹਮਣਾ ਕਰਨਾ ਪੈ ਜਾਂਦਾ ਕਿਸਾਨ ਵੀਰੋ ਇਹਦੇ ਨਾਲ। ਤੇ ਇਹ ਕਿਸਾਨ ਵੀਰੋ ਦੋ ਤਿੰਨ ਸਾਵਧਾਨੀਆਂ ਨੇ ਜਿਹੜੀਆਂ ਤੁਸੀਂ ਗੁੱਲੀ ਡੰਡੇ ਦੀ ਸਪਰੇਅ ਤੋਂ ਪਹਿਲਾਂ ਯਾਦ ਰੱਖਣੀਆਂ ਨੇ। ਇੱਕ ਗਿੱਲ ਬੱਤ ਜ਼ਰੂਰ ਚੈੱਕ ਕਰਿਆ ਕਰੋ ਕਿਸਾਨ ਵੀਰੋ। ਕਈ ਸਪਰੇਆਂ ਇਹੋ ਜਿਹੀਆਂ ਨੇ ਜਿਹੜੀਆਂ ਵਧੀਆ ਗਿੱਲ 'ਚ ਕੰਮ ਕਰਦੇ ਨੇ, ਕਈ ਬੱਤ 'ਚ ਕੰਮ ਕਰਦੀਆਂ ਨੇ। ਸਪਰੇਅ ਦੇ ਹਿਸਾਬ ਨਾਲ ਕਿਸਾਨ ਵੀਰੋ ਤੁਸੀਂ ਚੈੱਕ ਕਰਕੇ ਫੇਰ ਸਪਰੇਅ ਕਰਿਆ ਕਰੋ ਵੀ ਤੁਹਾਡੇ ਵਾਹਣ 'ਚ ਉਨੀ ਕੁ ਗਿੱਲ ਹੈਗੀ ਆ। ਮੇਨ ਤਾਂ ਕਿਸਾਨ ਵੀਰੋ ਜਦੋਂ ਤੁਹਾਨੂੰ ਪਤਾ ਲੱਗ ਗਿਆ ਨਾ ਵੀ ਤੁਹਾਡੇ ਖੇਤ ਦੇ ਵਿੱਚ ਪੈਰ ਖੁੱਭਦਾ ਨਹੀਂ ਹੈਗਾ ਪਰ ਉਹ ਗਿੱਲ ਪੂਰੀ ਹੈ, ਉਸ ਟਾਈਮ ਕਿਸਾਨ ਵੀਰੋ ਗੁੱਲੀ ਡੰਡੇ ਦੀ ਸਪਰੇਅ ਆ ਜਿਹੜੀ ਬੈਸਟ ਰਹਿੰਦੀ ਆ, ਕਿਉਂਕਿ ਜਦੋਂ ਜ਼ਿਆਦਾ ਖੁਸ਼ਕ ਤੇ ਵੀ ਆਪਾਂ ਸਪਰੇਅ ਕਰ ਦਿੰਦੇ ਹਾਂ ਫਿਰ ਉਹ ਕੰਮ ਨਹੀਂ ਕਰਦੀ ਆ, ਪਾਣੀ ਆਪਾਂ ਨੂੰ ਜਲਦੀ ਲਾਉਣਾ ਪੈਂਦਾ ਤਾਂ ਦਵਾਈ ਦਾ ਅਸਰ ਆ ਜਿਹੜਾ ਕੱਟਿਆ ਜਾਂਦਾ। ਤੇ ਉਮੀਦ ਆ ਕਿਸਾਨ ਵੀਰੋ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ, ਤੇ ਇਸੇ ਤਰ੍ਹਾਂ ਤੁਸੀਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।